sidhu moosewala ਕਤਲਕਾਂਡ ਨਾਲ ਜੁੜੀ ਇੱਕ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ, ਜਿਸ ਦੇ ਵਿੱਚ ਜਿਹੜੇ sidhu ਦੇ ਦੋਸਤ, sidhu ਦੇ ਯਾਰ ਉਸ ਵੇਲੇ ਉਸ ਦੇ ਨਾਲ thar 'ਚ ਬੈਠੇ ਹੋਏ ਸਨ, ਜਦੋਂ thar ਤੇ ਉਨੱਤੀ ਮਈ ਵੀਹ ਸੌ ਬਾਈ ਨੂੰ ਸ਼ੂਟਰਾਂ ਵੱਲੋਂ ਗੋਲੀਆਂ ਮਾਰੀਆਂ ਜਾਂਦੀਆਂ ਨੇ, ਜਿਹੜੇ ਦੋਸਤ ਉਸ ਵੇਲੇ thar 'ਚ ਬੈਠੇ ਹੋਏ ਸਨ ਉਹ ਗਵਾਹੀ ਦੇਣ ਨਹੀਂ ਆਏ ਨੇ। ਉਹਨਾਂ ਦਾ ਬਿਆਨ ਲੈਣਾ ਸੀਗਾ ਅਦਾਲਤ ਵਿੱਚ, ਪਰ ਮੁੱਖ ਗਵਾਹ ਹੋਣ ਦੇ ਨਾਤੇ ਉਹ ਗਵਾਹੀ ਦੇਣ ਨਹੀਂ ਆਏ। ਤਾਂ ਵੱਡੀ ਇੱਕ ਅਪਡੇਟ ਨਿਕਲ ਕੇ ਸਾਹਮਣੇ ਆ ਰਹੀ ਹੈ, ਕਿਉਂਕਿ ਪਹਿਲੀ ਵਾਰ ਨਹੀਂ ਹੋਇਆ ਜਦੋਂ sidhu ਦੇ ਯਾਰ ਗਵਾਹੀ ਦੇਣ ਤੋਂ ਉਹਨਾਂ ਨੇ ਨਕਾਰਾ ਕੀਤਾ ਹੋਵੇ ਜਾਂ ਗੈਰ ਹਾਜ਼ਰ ਰਹੇ ਹੋਣ ਗਵਾਹੀ ਦੇਣ ਵੇਲੇ। ਇਸ ਤੋਂ ਪਹਿਲਾਂ ਵੀ ਵੀਹ ਮਈ ਨੂੰ ਉਹਨਾਂ ਨੂੰ ਗਵਾਹੀ ਦੇਣ ਵਾਸਤੇ ਸੱਦਿਆ ਸੀਗਾ, ਉਸ ਵੇਲੇ ਤਾਂ ਉਹਨਾਂ ਨੇ ਸਿਹਤ ਦਾ ਹਵਾਲਾ ਲਾਤਾ ਸੀ ਕਿ ਸਾਡੀ ਸਿਹਤ ਖਰਾਬ ਹੈ, ਪਰ ਹੁਣ ਨਿੱਜੀ ਕਾਰਨਾਂ ਕਰਕੇ ਗਵਾਹੀ ਦੇਣ ਤੋਂ ਗੁਰੇਜ਼ ਕੀਤਾ ਹੈ, ਗਵਾਹੀ ਦੇਣ ਤੋਂ ਨਕਾਰਾ ਕਰ ਦਿੱਤਾ ਹੈ। sidhu ਦੇ ਯਾਰ ਜਿਹੜੇ ਉਸ ਵੇਲੇ ਉਸ ਜਦੋਂ sidhu ਦੀ thar ਤੇ ਗੋਲੀਆਂ ਚਲਾਈਆਂ ਜਾਂਦੀਆਂ ਨੇ, sidhu ਦੇ ਪਿੰਡ ਗੋਲੀਆਂ ਚੱਲ- ਚੱਲਦੀਆਂ ਨੇ, ਜਦੋਂ ਉਸ ਦੀ thar ਤੇ ਲਾਰੈਂਸ ਬਿਸ਼ਨੋਈ, ਗੋਲਡੀ ਬਰਾੜ ਇਹਨਾਂ ਦਾ ਨਾਮ ਲੈ ਕੇ ਸ਼ੂਟਰ ਜਦੋਂ ਗੋਲੀਆਂ ਚਲਾਉਂਦੇ ਨੇ, ਜਦੋਂ ਇਹਨਾਂ ਦੋ ਗੈਂਗਸਟਰਸ ਦਾ ਨਾਮ ਲੈ ਕੇ ਉੱਥੋਂ ਭੱਜਦੇ ਨੇ, ਉੱਥੋਂ ਜਦੋਂ ਫਰਾਰ ਹੋ ਜਾਂਦੇ ਨੇ, ਤਾਂ ਇਹ ਯਾਰ sidhu ਦੇ ਦੋ ਦੋਸਤ ਗੁਰਵਿੰਦਰ ਸਿੰਘ ਤੇ ਗੁਰਪ੍ਰੀਤ ਸਿੰਘ ਦੋਵੇਂ ਉਸ ਵੇਲੇ ਗੱਡੀ 'ਚ ਬੈਠੇ ਹੁੰਦੇ ਸਨ। ਨਾਲੇ ਜਦੋਂ sidhu ਦੇ ਤਾਂ ਏ ਕੇ ਸੰਤਾਲੀ ਦੇ ਫਾਇਰ ਹੁੰਦੇ ਹੀ ਨੇ, ਤਾਂ ਉਹਦੇ ਬਰਸਟ ਦੇ ਨਾਲ ਉਸ ਵੇਲੇ ਇਹਨਾਂ ਦੋਵਾਂ ਦੀ ਬਾਹਾਂ ਤੇ ਵੀ ਸੱਟਾਂ ਲੱਗਦੀਆਂ ਨੇ, ਇਹ ਦੋਵੇਂ ਵੀ ਫੱਟੜ ਹੁੰਦੇ ਨੇ, ਇਹਨਾਂ ਦੀਆਂ ਵੀ ਛੇ ਸੱਤ ਜਿਹੜੀਆਂ ਨੇ ਸਰਜਰੀਜ਼ ਹੋਈਆਂ ਨੇ। ਉਸੀ ਵਿੱਚ ਇਹਨਾਂ ਦੀ ਮੁੱਖ ਗਵਾਹ ਹੋਣ ਦੇ ਨਾਤੇ ਇਹਨਾਂ ਦਾ ਵੀ ਇੱਕ ਫਰਜ਼ ਸੀਗਾ, ਮੋਰਲ ਡਿਊਟੀ ਸੀਗੀ ਕਿ sidhu ਨੂੰ ਛੇਤੀ ਤੋਂ ਛੇਤੀ ਇਨਸਾਫ ਦਿਲਵਾਇਆ ਜਾਵੇ, ਪਰ ਇਹਨਾਂ ਬੰਦਿਆਂ ਵੱਲੋਂ ਹਾਲੇ ਗਵਾਹੀ ਦੇਣ ਤੋਂ ਨਕਾਰਾ ਕਰ ਦਿੱਤਾ ਗਿਆ ਹੈ, ਗਵਾਹੀ ਤੇ ਨਹੀਂ ਪੁੱਜੇ। ਕੀ ਕਾਰਨ ਨੇ, ਕਿਹੜਾ ਅਜਿਹਾ ਨਿੱਜੀ ਕਾਰਨ ਬਣਿਆ, ਇਸ ਵੱਲ ਵੀ ਧਿਆਨ ਦੇਣ ਦੀ ਲੋੜ ਹੈ, ਕਿਉਂਕਿ ਵੀਹ ਮਈ ਨੂੰ ਵੀ ਜਦੋਂ ਇਹਨਾਂ ਨੂੰ ਸੱਦਿਆ ਗਿਆ ਸੀਗਾ ਦੋਵਾਂ ਨੂੰ ਗਵਾਹੀ ਦੇਣ ਲਈ, ਉਸ ਵੇਲੇ ਵੀ ਇਹਨਾਂ ਨੇ ਖਰਾਬ ਸਿਹਤ ਦਾ ਹਵਾਲਾ ਦੇ ਦਿੱਤਾ ਸੀ ਕਿ ਸਾਡੀ ਸਿਹਤ ਖਰਾਬ ਹੈ, ਅਸੀਂ ਇਸ ਵੇਲੇ ਗਵਾਹੀ ਨਹੀਂ ਦੇ ਸਕਦੇ। ਪਰ ਉੱਥੇ ਹੀ ਜੇਕਰ ਹੁਣ ਦੀ ਗੱਲ ਕਰੀਏ ਤਾਂ ਫੇਰ ਨਿੱਜੀ ਕਾਰਨਾਂ ਕਰਕੇ ਇਹਨਾਂ ਨੇ ਗੁਰੇਜ਼ ਕੀਤਾ ਹੈ ਗਵਾਹੀ ਦੇਣ ਤੋਂ। ਹੁਣ ਅਦਾਲਤ ਨੇ ਸੰਮਣ ਭੇਜਿਆ ਹੈ ਉਨੱਤੀ ਛੱਬੀ ਜੁਲਾਈ ਨੂੰ ਦੁਬਾਰਾ ਇਹਨਾਂ ਨੂੰ ਸੰਮਣ ਭੇਜਿਆ ਜਾਵੇ, ਸੰਮਣ ਭੇਜਿਆ ਕਿ ਛੱਬੀ ਜੁਲਾਈ ਨੂੰ ਦੁਬਾਰਾ ਪੇਸ਼ ਹੋਣਾ ਹੈ, ਕਿਉਂਕਿ sidhu ਦੇ ਕੇਸ ਵਿੱਚ ਜਿਹੜਾ ਸਿੱਟ ਨੇ ਚਾਰਜ ਸ਼ੀਟ ਫਾਈਲ ਕੀਤੀ ਹੈ, ਉਸ ਚਾਰਜ ਸ਼ੀਟ ਵਿੱਚ ਇਹਨਾਂ ਬੰਦਿਆਂ ਨੂੰ ਅਤੇ sidhu ਦੇ ਪਿਤਾ ਸਰਦਾਰ ਬਲਕੌਰ ਸਿੰਘ ਹੋਣਾ ਨੂੰ ਵੀ ਮੁੱਖ ਗਵਾਹ ਦੇ ਤੌਰ ਤੇ ਰੱਖਿਆ ਹੋਇਆ। ਇੱਕ ਪਿਤਾ ਹੋਣ ਦੇ ਨਾਤੇ ਤਾਂ ਉਹ ਆਪਣਾ ਪੂਰੇ ਤਰੀਕੇ ਨਾਲ ਫਰਜ਼ ਨਿਭਾ ਰਹੇ ਨੇ ਕਿ ਕਿਵੇਂ sidhu ਨੂੰ ਇਨਸਾਫ ਦਿਲਵਾਇਆ ਜਾਵੇ, ਕਿਵੇਂ ਇੱਕ ਜੇਲ੍ਹ 'ਚ ਬੈਠਾ ਗੈਂਗਸਟਰ, ਇੱਕ ਬਾਹਰਲੇ ਮੁਲਕ 'ਚ ਲੁਕਦਾ ਫਿਰਦਾ ਗੈਂਗਸਟਰ ਜਦੋਂ ਪੰਜਾਬ ਵਿੱਚ ਇੱਕ ਵੱਡੇ ਚੜ੍ਹਦੇ ਸਿੰਗਰ ਤੇ ਗੋਲੀਆਂ ਚਲਵਾ ਸਕਦਾ ਹੈ, ਤਾਂ ਕੀ ਪੰਜਾਬ ਦੀ ਸਥਿਤੀ ਹੋਵੇਗੀ, ਕੀ ਪੰਜਾਬ ਦੇ ਹਾਲਾਤ ਨੇ, ਇਸ ਬਾਰੇ ਬੱਚਾ ਬੱਚਾ ਚੰਗੀ ਤਰ੍ਹਾਂ ਜਾਣੂ ਹੈ ਕਿ ਅੱਜ ਦੇ ਹਾਲਾਤ ਕਿਸ ਤਰੀਕੇ ਦੇ ਬਣਦੇ ਜਾ ਰਹੇ ਨੇ। ਤਾਂ sidhu moosewala ਕਤਲਕਾਂਡ ਨਾਲ ਜੁੜੀ ਵੱਡੀ ਖਬਰ ਕਿ ਜਿਹੜੇ sidhu ਦੇ ਯਾਰ ਗੁਰਪ੍ਰੀਤ ਸਿੰਘ ਤੇ ਗੁਰਵਿੰਦਰ ਸਿੰਘ, ਜਦੋਂ sidhu ਦੀ thar ਤੇ ਗੋਲੀਆਂ ਚੱਲਦੀਆਂ ਨੇ, sidhu ਦਾ ਕਤਲ ਕਰ ਦਿੱਤਾ ਜਾਂਦਾ ਸ਼ੂਟਰਾਂ ਵੱਲੋਂ, ਉਸ ਵੇਲੇ ਜਿਹੜੇ ਉਹਦੇ ਯਾਰ ਉਹਦੇ ਨਾਲ thar 'ਚ ਬੈਠੇ ਹੋਏ ਸਨ, ਉਹਨਾਂ ਨੂੰ ਜਦੋਂ ਗਵਾਹੀ ਤੇ ਸੱਦਿਆ ਗਿਆ, ਉਹ ਗਵਾਹੀ ਤੇ ਨਹੀਂ ਆਏ। ਹੁਣ ਛੱਬੀ ਜੁਲਾਈ ਨੂੰ ਅਦਾਲਤ ਨੇ ਦੁਬਾਰਾ ਉਹਨਾਂ ਨੂੰ ਸੰਮਣ ਕੀਤਾ ਹੈ। ਹੁਣ ਵੇਖਣਾ ਹੋਵੇਗਾ ਕਿ ਛੱਬੀ ਜੁਲਾਈ ਨੂੰ ਉਹ ਆਉਂਦੇ ਨੇ ਗਵਾਹੀ ਦੇਣ ਜਾਂ ਫਿਰ ਕੋਈ ਹੋਰ ਗੱਲ ਦਾ ਬਹਾਨਾ ਲਗਾ ਕੇ ਜਾਂ ਹੋਰ ਕੋਈ ਸਾਹਮਣੇ ਐਕਸਕਿਊਜ਼ ਰੱਖ ਕੇ ਉਸ ਵਾਰ ਵੀ ਗਵਾਹੀ ਦੇਣ ਤੋਂ ਗੁਰੇਜ਼ ਕਰਦੇ ਨੇ।